ਮੈਂ ਜੁਦਵੀਰ ਸਿੰਘ ਪ੍ਰੈਜ਼ੀਡੈਂਟ ਸ੍ਰੀ ਗੁਰੂ ਨਾਭਾ ਦਾਸ ਮਹਾਸਮਤੀ ਪੰਜਾਬ ਜਿਨ੍ਹਾਂ ਦੇ ਪਿੱਛੇ 22 ਜਨਵਰੀ ਨੂੰ ਸ੍ਰੀ ਰਾਮ ਲੱਲਾ ਪ੍ਰਾਣ ਪ੍ਰਤੀਸ਼ਟਾ ਦੇ ਸਮੇਂ ਤੇ ਪਿੰਡ ਪਿੰਡ ਸ਼ਹਿਰ ਸ਼ਹਿਰ ਅਯੁੱਧਿਆ ਤੋਂ ਲੈ ਕੇ ਪੂਰੇ ਭਾਰਤ ਵਰਸ਼ ਵਿੱਚ ਸ਼ੋਭਾ ਯਾਤਰਾ ਕੱਢੀਆਂ ਗਈਆਂ ਉਹਦੇ ਸਬੰਧ ਵਿੱਚ ਗੁਰਦਾਸਪੁਰ ਦੇ ਵਿੱਚ ਵੀ ਵਿਸ਼ਾਲ ਸ਼ੋਭਾ ਯਾਤਰਾ RAM LALLA ਪ੍ਰਤਾਨ ਪ੍ਰਤੀਸ਼ਟਾ ਦੇ ਸਬੰਧ ਚ ਕੱਢੀ ਗਈ ਸੀ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਗੁਰਦਾਸਪੁਰ ਵਾਸੀਆਂ ਨੂੰ ਲਾਗੇ ਸ਼ਾਗਿਰਦੀਆਂ ਸੰਸਥਾਵਾਂ ਨੂੰ ਜਿਨ੍ਹਾਂ ਨੇ ਕਿ ਸ਼ੋਭਾ ਯਾਤਰਾ ਵਿੱਚ ਆ ਕੇ ਆਪਣਾ ਯੋਗਦਾਨ ਪਾਇਆ ਇਸ ਤਰ੍ਹਾਂ ਕਿ ਸ਼੍ਰੀ ਗੁਰੂ ਨਾਭਾ ਦਾਸ ਜੀ ਨੇ ਦੋ ਤਿੰਨ ਜਗ੍ਹਾ ਦੇ ਉੱਤੇ ਸ਼ੋਭਾ ਯਾਤਰਾ ਦਾ ਸਵਾਗਤ ਵੀ ਕੀਤਾ ਇਹਦਾ ਮੈਂ ਸਾਰਿਆਂ ਨੂੰ ਵਧਾਈ ਦੇਣਾ ਖਾਸ ਕਰਕੇ ਸ਼ਹਿਰ ਵਾਸੀਆਂ ਨੂੰ ਜਿਨ੍ਹਾਂ ਨੇ ਕਿ ਤਣੋਂ ਮਣੋਂ ਤਣੋਂ ਆਪਣੀ ਗੁਰਦਾਸਪੁਰ ਦੀ ਮਹਿਮਾ ਸ਼िखर ਤੇ ਪਹੁੰਚਾਈ ਆ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਨਾ ਸਭ ਦਾ ਧੰਨਵਾਦ ਕਰਨਾ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜਿਸ ਤਰ੍ਹਾਂ ਕਿ ਸਭ ਨੂੰ ਪਤਾ ਵੀ ਇੱਕ ਸ਼੍ਰੀ ਸਨਾਤਨ ਜਾਗਰਣ ਮੰਚ اور ਸ਼ੇਭੂਮੀ ਸੇਵਾ ਸਮਿਤੀ ਵੱਲੋਂ ਪਿਛਲੇ ਦਿਨਾਂ ਇੱਕ 22 ਜਨਵਰੀ ਨੂੰ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਸੀ ਉਸਦੇ ਵਾਸਤੇ ਇੱਕ ਅਜ ਸਨਮਾਨ ਸਮਾਰੋਹ ਦਾ ਕਾਰਜਕ੍ਰਮ ਰੱਖਿਆ ਗਿਆ ਸੀ ਜਿਹੜਾ ਅੱਜ ਦਾ ਕਾਰਜਕ੍ਰਮ ਆ ਉਹ ਵੀ ਸਫਲ ਰਿਹਾ ਔਰ ਸ਼ੋਭਾ ਯਾਤਰਾ ਵੀ ਬਹੁਤ ਹੀ ਸਫਲ ਰਹੀ ਮੈਂ ਸਨਾਤਨ ਜਾਗਰਣ ਮੰਚ ਦੀ ਟੀਮ ਦਾ ਪ੍ਰਧਾਨ ਹੋਣ ਦੇ ਨਾਤੇ ਸਮੂਹ ਸ਼ਹਿਰ ਵਾਸੀਆਂ ਨੂੰ ਉਸੀ ਸ਼ੋਭਾ ਯਾਤਰਾ ਦੀ ਬਹੁਤ-ਬਹੁਤ ਵਧਾਈ ਦਿਨਾ ਔਰ ਉਸ ਵਧਾਈ ਦੀ ਮੁੱਖ ਪਾਤਰ ਮੇਰੀ ਟੀਮ ਆ ਜਿਨ੍ਹਾਂ ਨੇ ਮੇਰੀ ਗੈਰ ਮੌਜੂਦਗੀ ਤੇ ਮੈਨੂੰ ਕਿਸੇ ਕਾਰਨ ਵਾਸ ਕੋ ਕੰਮ ਸੀ ਮੈਂ ਨਹੀਂ ਆ ਸਕਿਆ ਜਿਨ੍ਹਾਂ ਨੇ ਮੇਰੀ ਗੈਰ ਮੌਜੂਦਗੀ ਦੇ ਵਿੱਚ ਵੀ ਇੰਨੇ ਵੱਡੇ ਕਾਰਜਕ੍ਰਮ ਨੂੰ ਸਫਲ ਬਣਾਉਣ ਦੇ ਵਿੱਚ ਮੁੱਖ ਭੂਮਿਕਾ ਨਭਾਈ ਔਰ ਉਹਨਾਂ ਦਾ ਮੈਂ ਦਿਲ ਦੀ ਗ੍ਰਾਈਆਂ ਤੋਂ ਧੰਨਵਾਦ ਕਰਨਾ ਆਪਣੀ ਟੀਮ ਦਾ ਔਰ ਸਮੂਹ ਸ਼ਹਿਰ ਵਾਸੀਆਂ ਦਾ ਔਰ ਜਿੰਨੇ ਵੀ ਪਿੰਡਾਂ ਤੋਂ ਲੋਕ ਆਏ ਔਰ ਸਮੂਹ ਸੰਸਥਾਵਾਂ ਦਾ ਜਿਨ੍ਹਾਂ ਨੇ ਇਸ ਸੋਭਾ ਯਾਤਰਾ ਨੂੰ ਭਾਵੇ ਬਣਾਉਣ ਦੇ ਵਿੱਚ ਖਾਸ ਯੋਗਦਾਨ ਦਿੱਤਾ ਔਰ ਅੱਜ ਉਸੇ ਹੀ ਯੋਗਦਾਨ ਨੂੰ ਦੇਖਦੇ ਹੋਏ ਇੱਕ ਸਵਾਗਤ ਸਨਮਾਨ ਸਮਾਰੋਹ ਦਾ ਆਯੋਜਨ ਕੀਤਾ ਗਿਆ ਧੰਨਵਾਦ ਆਉਣ ਵਾਲੇ ਦਿਨਾਂ 'ਚ ਕੋਈ ਪ੍ਰੋਗਰਾਮ ਕਰਵਾਉਣਾ ਹੈ ਪਾਂਜੀ ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਸਨਾਤਨ ਧਰਮ ਦੇ ਪ੍ਰਤੀ ਜਿਹੜੇ ਪ੍ਰੋਗਰਾਮ ਨੇ ਉਹ ਲਗਾਤਾਰ ਇਸੇ ਤਰ੍ਹਾਂ ਹੀ ਜਾਰੀ ਰਹਿਣਗੇ ਜਿਸ ਤਰ੍ਹਾਂ ਕਿ ਹੋਲੀ ਦਾ ਪ੍ਰੋਗਰਾਮ ਔਰ ਹਨੂਮਨ ਜਨਮotsਵ ਦਾ ਪ੍ਰੋਗਰਾਮ ਬਹੁਤ ਹੀ ਜਲਦੀ ਸਨਾਤਨ ਜਾਗਰਣ ਮੰਚ ਅਨਾਉਂਸ ਕਰਨ ਜਾ ਰਿਹਾ ਔਰ ਇਹ ਆਸ ਵੀ ਕਰਦਾ ਵੀ ਜਿਸ ਤਰ੍ਹਾਂ ਦੀ ਇਹ ਸ਼ੋਭਾ ਯਾਤਰਾ ਨਿਕਲੀ ਆ ਸਮੂਹ ਸ਼ਹਿਰ ਵਾਸੀ ਔਰ ਸਮੂਹ ਸੰਸਥਾਵਾਂ ਸਮੂਹ ਗਾ ਪਿੰਡਾਂ ਦੇ ਲੋਕ ਸਾਡਾ ਉਸੇ ਤਰ੍ਹਾਂ ਹੀ ਸਾਥ ਦੇਣਗੇ ਜਿਸ ਤਰ੍ਹਾਂ RAM ਜਨਮ RAM ਜਨਮ ਆਪ ਉਮੀਦ ਹੈ ਨੇ ਅਸ ਦੇ ਵਿੱਚ ਸ਼ੋਭਾ ਯਾਤਰਾਇ ਕੱਢੀ ਗਈ ਹੈ ਇਸੇ ਤਰ੍ਹਾਂ ਹੀ ਸਾਨੂੰ ਸਮੂਹ ਸ਼ਹਿਰ ਵਾਸੀਆਂ ਦਾ ਸਮੂਹ ਪਿੰਡਾਂ ਵਾਸੀਆਂ ਦਾ ਯੋਗਦਾਨ ਮਿਲੇਗਾ